ਚਰਨ ਪਰਸਨ ਦਾ ਅੱਜ ਸੁਭਾਗ ਫਿਰ ਪ੍ਰਾਪਤ ਹੋਇਆ ਹੈ। ਆਓ ਅਸੀਸ ਬਖਸ਼ਿਸ਼ ਕਰੋ। ਗੁਰਦੇਵ ਸੁਆਮੀ ਮਹਾਰਾਜ ਨੂੰ ਸੀਸ ਝੁਕਾਓ, ਪਿਆਰ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਲੰਬੇਰੇ ਹਨ, ਅਸ਼ਟਪਦੀਆਂ ਅੱਠ ਪਦਿਆਂ ਵਾਲੇ ਸ਼ਬਦ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚੋਂ ਚੱਲ ਰਹੇ ਹਨ। ਜਦੋਂ ਗੁਰੂ ਕੀ ਬਾਣੀ ਨੂੰ ਪੜ੍ਹੋਗੇ ਨਾ, ਮਾਲਕ ਨੇ ਤਰਤੀਬ ਬੜੇ ਪਿਆਰ ਦੇ ਨਾਲ ਗੁਰਦੇਵ ਨੇ ਬਾਣੀ ਦੀ ਬਣਾਈ ਹੈ। ਇਨਸਾਨ ਨੇ ਕੁਝ 5, 4, 10 ਪੰਨਿਆਂ ਦੇ ਕੁਝ ਲੇਖ ਲਿਖੇ ਹੋਣ ਨਾ, ਆਪਣੇ ਆਰਟੀਕਲ ਲਿਖਿਆ ਹੋਏ ਕੋਈ, ਉਹਨੂੰ ਕਿਤਾਬ ਦੇ ਵਿੱਚ ਪਬਲਿਸ਼ ਕਰਨ ਦਾ ਕਿਤੇ ਮੌਕਾ ਮਿਲ ਜਾਏ। ਇੱਕ ਬੇਨਤੀ ਹੋਰ ਕਰਦਿਆਂ, ਜੋ ਅੱਜ ਦਾ ਇਹ ਸ਼ਬਦ ਹੈ ਉਹ ਸਾਰਾ ਇਸੇ ਚੀਜ਼ ਦੇ ਦੁਆਲੇ ਘੁੰਮਦਾ ਹੈ ਕਿ ਇਨਸਾਨ ਚਾਰ ਕੁ ਅੱਖਰ ਲਿਖ ਕੇ ਹੰਕਾਰੀ ਹੋ ਜਾਂਦਾ ਹੈ। ਕਿਤੇ ਕਾਵਿ ਦੇ ਚਾਰ ਬੋਲ ਲਿਖ ਦਿੱਤੇ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇੰਸਟਾ ਦੇ ਉੱਤੇ ਪੋਸਟ ਕਰ ਦਿੱਤੇ, ਵਾਇਰਲ ਹੋ ਗਈ, ਚਾਰ ਬੰਦਿਆਂ ਨੇ ਉਹਨੂੰ ਲਾਈਕ ਕਰ ਦਿੱਤਾ, ਸ਼ੇਅਰ ਹੋ ਗਏ, ਤੇ ਇਨਸਾਨ ਦੇ ਸਿਰ ਦੇ ਉੱਤੇ ਹੰਕਾਰ ਬੜੀ ਛੇਤੀ ਆ ਕੇ ਨੱਚਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਾਨੂੰ ਸਰੂਪ ਅੱਜ ਇਹ ਪ੍ਰਕਾਸ਼ਮਾਨ ਮਿਲ ਰਹੇ ਆ ਨਾ। ਇੱਕ ਪਾਸੇ ਥੋੜ੍ਹੇ ਕੁ ਸਮੇਂ ਵਾਸਤੇ ਅੱਖੋਂ ਪਰੋਲੇ ਇੰਨੀ ਗੱਲ ਨੂੰ ਬਾਹਰ ਰੱਖ ਦਈਏ ਕਿ ਮਾਲਕ ਜੀ, ਤੁਹਾਡੇ ਕੋਲ ਮੈਂ ਦੁੱਧ ਲੈਣ ਆਇਆ, ਤੁਹਾਡੇ ਕੋਲ ਪੁੱਤ ਲੈਣ ਆਇਆ, ਤੁਹਾਡੇ ਕੋਲ ਰਿਜ਼ਕ ਲੈਣ ਆਇਆ, ਤੁਹਾਡੇ ਕੋਲ ਘਰ ਲੈਣ ਆਇਆ, ਤੇ ਤੁਸੀਂ ਦਿਓਗੇ ਤੇ ਮੇਰਾ ਇਹ ਸ਼ਰਧਾ, ਮੇਰਾ ਪਿਆਰ, ਮੇਰੀ ਮੁਹੱਬਤ ਤੁਹਾਡੇ ਨਾਲ ਤਾਂ ਬਣੇਗੀ। ਮੰਨ ਲਓ ਕੁਝ ਸਮੇਂ ਵਾਸਤੇ ਕਿ ਮੈਂ ਤੁਹਾਨੂੰ ਤਾਂ ਮੰਨ ਰਿਹਾ ਕਿ ਤੁਸੀਂ ਮੈਨੂੰ ਆਹ ਸਾਰੀਆਂ ਚੀਜ਼ਾਂ ਦੇ ਰਹੇ ਹੋ ਤੇ ਤੁਹਾਨੂੰ ਸੀਸ ਮੈਂ ਤਾਂ ਝੁਕਾ ਰਿਹਾ। ਮੈਂ ਤਾਂ ਬੜੀ ਵਾਰ ਜ਼ਿਕਰ ਕਰਦਾ ਹੁੰਦਾ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਜੋ ਸਾਨੂੰ ਆਹ ਸਾਖੀਆਂ ਮਿਲਦੀਆਂ ਨੇ, ਸੱਪ ਨੇ ਛਾਂ ਕਰ ਦਿੱਤੀ, ਖੇਤੀ ਉਜਾੜ ਦਿੱਤੀ, ਜਦੋਂ ਵੇਖਿਆ ਆ ਕੇ ਰਾਏ ਬੁਲਾਰ ਨੇ ਖੇਤੀ ਹਰੀ ਭਰੀ ਸੀ, ਹੱਥ ਦੇ ਨਾਲ ਪੱਥਰ ਰੋਕ ਦਿੱਤਾ। ਇਹ ਸਾਰੀਆਂ ਚੀਜ਼ਾਂ ਨੂੰ ਜੇਕਰ ਕੁਝ ਸਮੇਂ ਵਾਸਤੇ ਇੱਕ ਪਾਸੇ ਰੱਖ ਦਈਏ ਕਿ ਅਸੀਂ ਤਾਂ ਮੰਨ ਰਹੇ ਗੁਰੂ ਨਾਨਕ ਸਾਹਿਬ ਨੂੰ, ਜੇਕਰ ਸਾਰੀਆਂ ਚੀਜ਼ਾਂ ਨੂੰ ਇੱਕ ਸਮੇਂ ਵਾਸਤੇ ਥੋੜ੍ਹੇ ਕੁ ਸਮੇਂ ਲਈ ਇੱਕ ਪਾਸੇ ਰੱਖ ਦਈਏ, ਇੰਨਾ ਥੋੜ੍ਹਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਸਮੇਂ ਦਾ ਹਾਕਮ ਹੈ ਬਾਬਰ, ਉਹਦੇ ਮੂੰਹ ਦੇ ਉੱਤੇ ਖੜ੍ਹ ਕੇ ਉਹਨੂੰ ਲਲਕਾਰ ਰਹੇ ਨੇ, ਅਸੀਂ ਤਾਂ ਨਹੀਂ ਮੰਨ ਰਹੇ ਗੁਰੂ ਨਾਨਕ ਸਾਹਿਬ ਨੂੰ।
ਜਿਹੜਾ ਸੱਜਣ ਠੱਗ ਕਿਸੇ ਨੂੰ ਰਾਤ ਆਪਣੇ ਕੋਲ ਰੱਖਦਾ ਹੈ, ਜ਼ਹਿਰ ਦੇ ਦਿੰਦਾ ਖਾਣੇ ਦੇ ਵਿੱਚ, ਖੂਹ ਦੇ ਵਿੱਚ ਸੁੱਟ ਦਿੰਦਾ ਹੈ, ਮਾਰ ਦਿੰਦਾ ਹੈ ਬੰਦੇ ਨੂੰ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਕੇਵਲ ਦੋਵੇਂ ਜਾਣੇ ਨੇ ਸੱਜਣ ਠੱਗ ਦੇ ਕੋਲ ਰਾਤ ਰਹੇ। ਉਹਨੂੰ ਆਪਣੇ ਉਪਦੇਸ਼ਾਂ ਦੇ ਨਾਲ ਉਹਨੂੰ, ਉਹਦੇ ਮਨ ਨੂੰ, ਉਹਦੇ ਮਾਈਂਡ ਨੂੰ ਬਿਲਕੁਲ ਰੀਸੈਟ ਕਰ ਦਿੱਤਾ ਹੈ। ਇੰਨਾ ਥੋੜ੍ਹਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ, ਅਸੀਂ ਤੁਹਾਨੂੰ ਤਾਂ ਸਿਰ ਝੁਕਾ ਰਹੇ ਹਾਂ। ਇਹ 1430 ਅੰਕ ਦੇ ਖਜ਼ਾਨੇ ਨੂੰ ਦੇਖਦੇ ਹੋ ਨਾ, ਇੱਕ ਪਾਸੇ ਕੁਝ ਕੁ ਸਮੇਂ ਵਾਸਤੇ ਮਨ ਦੇ ਅੰਦਰ ਸਵਾਲ ਪੈਦਾ ਕਰੀਏ, ਮਹਾਰਾਜ ਇੰਨੀ ਬਾਣੀ ਨੂੰ ਲਿਖਿਆ, ਤੁਹਾਨੂੰ ਕਿੱਦਾਂ ਪਤਾ ਕਿ ਆਹ ਸ਼ਬਦ ਇਸ ਰਾਗ ਦਾ ਤੇ ਇਸ ਸ਼ਬਦ ਨੂੰ ਇਸ ਰਾਗ ਦੇ ਵਿੱਚ ਅੰਕਿਤ ਕਰਨਾ ਹੈ? ਇਨਸਾਨ ਕੋ ਕਿਤੇ 500-400 ਕਿਤੇ ਸ਼ੇਰ ਹੋਣ ਨਾ, ਸ਼ੇਰ ਲਿਖੇ ਹੋਣ, ਉਹਨੇ ਆਪ ਰਚੇ ਹੋਣ, ਉਹਨੂੰ ਤਰਤੀਬਬੰਦ ਕਿਵੇਂ ਕਰਨਾ ਹੈ, ਉਹਨੂੰ ਸ਼ੈਲੀ ਕਿਵੇਂ ਦੇਣੀ ਹੈ, ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਇਨਸਾਨ ਨੂੰ। ਬੇਸ਼ੱਕ ਮੇਰਾ ਇਹ ਵਿਸ਼ਾ ਹੈ ਕਥਾ ਦਾ, ਜਦੋਂ ਕਿਤੇ ਬੋਲਣਾ ਹੋਵੇ ਕਿ ਅੱਜ ਇਸ ਚੀਜ਼ ਦੇ ਉੱਤੇ ਬੋਲਣਾ ਹੈ, ਅੱਜ ਇਸ ਟੌਪਿਕ ਤੇ ਬੋਲਣਾ ਹੈ, ਅੱਜ ਇਸ ਟੌਪਿਕ ਤੇ ਬੋਲਣਾ ਹੈ, ਤਿਆਰੀ ਕਰਨ ਲੱਗਿਆ ਇੱਕਦਮ ਇਨਸਾਨ ਜਿਹੜਾ ਉਹ ਬੁਖਲਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਕਿੱਥੋਂ ਭਗਤਾਂ ਦੇ ਕੋਲੋਂ ਚੱਲ ਕੇ ਆਏ, ਕਿੱਥੇ ਗੁਰੂ ਨਾਨਕ ਸਾਹਿਬ ਦੀ ਬਾਣੀ, ਕਿੱਥੇ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦੀ ਬਾਣੀ, 63 ਸ਼ਲੋਕ ਲਿਖੇ ਨੇ, ਉਹਨਾਂ ਨੂੰ ਕਿਹੜੀ ਕਿਹੜੀ ਵਾਰ ਦੇ ਨਾਲ, ਕਿਹੜੀ ਕਿਹੜੀ ਵਾਰ ਦੇ ਨਾਲ ਇਹ ਸ਼ਲੋਕ ਜਿਹੜਾ ਉਹ ਅਟੈਚ ਕੀਤਾ ਜਾਣਾ ਹੈ, ਕਿ ਕਿਸ ਨਾਲ ਸੰਬੰਧ ਰੱਖਦਾ ਇਹ ਸ਼ਲੋਕ, ਉਹਦੇ ਨਾਲ ਫਿੱਟ ਕੀਤੇ। ਕਿੰਨੀ ਕਮਾਲ ਦੀ ਤਰਤੀਬ ਦਿੱਤੀ ਹੈ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਤੇ ਮਾਲਕ ਨੇ ਜਦੋਂ ਬਾਣੀ ਅੰਕਿਤ ਕੀਤੀ ਨਾ, ਜਦੋਂ ਬਾਣੀ ਨੂੰ ਐਡੀਟਿੰਗ ਕੀਤੀ, ਪਹਿਲਾ ਪ੍ਰਕਾਸ਼ ਜਦੋਂ ਹੋਇਆ ਏ 1604 ਦੇ ਵਿੱਚ, ਪਹਿਲਾਂ ਤਾਂ ਵੱਖੋ ਵੱਖ ਜਿਲਦਾਂ ਸਨ ਸਾਰੀ ਗੁਰਬਾਣੀ ਦੀਆਂ। ਚਾਰ ਗੁਰੂਆਂ ਦੀ ਬਾਣੀ ਵੱਖਰੀ ਵੱਖਰੀ ਸੀ, ਪੰਜਵੇਂ ਪਾਤਸ਼ਾਹ ਦੀ ਬਾਣੀ ਵੱਖਰੀ ਸੀ, ਭਗਤਾਂ ਦੀ ਬਾਣੀ ਵੱਖਰੀ ਸੀ। ਉਹ ਸਾਰੀ ਬਾਣੀ ਨੂੰ ਇਕੱਠਿਆਂ ਕਰਕੇ ਇੱਕ ਜਿਲਦ ਤਿਆਰ ਕਰਨੀ ਸੀ। ਮਾਲਕ ਨੇ ਪਹਿਲਾਂ ਤੇ ਉਹ ਬਾਣੀਆਂ ਨੂੰ ਰੱਖਿਆ ਜਿਹੜੀਆਂ ਬਾਣੀਆਂ ਰਾਗ ਮੁਕਤ ਸਨ, ਜਿਹੜੀਆਂ ਰਾਗਾਂ ਤੋਂ ਬਾਹਰ ਸਨ, ਉਹਨਾਂ ਨੂੰ ਰਾਗ ਮੁਕਤ ਬਾਣੀਆਂ ਵਿੱਚ ਰੱਖ ਦਿੱਤਾ। ਸ੍ਰੀ ਰਾਗ ਫਿਰ ਸ਼ੁਰੂ ਕੀਤਾ ਹੈ 14 ਅੰਕ ਤੋਂ। ਮਾਲਕ ਨੇ ਪਹਿਲਾਂ ਇਹ ਸ਼ਬਦ ਲਿਖੇ, ਇੱਕ ਤੁਕੇ ਵਰਤੇ, ਚੌ ਤੁਕੇ ਵਰਤੇ, ਪੰਜ ਪਦੇ ਵਰਤੇ, ਅਸ਼ਟ ਛਕੇ ਵਰਤੇ, ਜਿਹਨੂੰ ਸ਼ੰਤ ਕਿਹਾ ਜਾਂਦਾ ਹੈ, ਸ਼ੰਤ ਵਰਤੇ। ਸ਼ੰਤਾਂ ਤੋਂ ਬਾਅਦ ਅਸ਼ਟਪਦੀਆਂ ਵਰਤੀਆਂ। ਅਸ਼ਟਪਦੀਆਂ ਤੋਂ ਬਾਅਦ ਮਾਲਕ ਨੇ ਵਾਰਾਂ ਨੂੰ ਜਿਹੜਾ ਹੈ ਨਾਲ ਐਡ ਕੀਤਾ ਹੈ। ਹਰੇਕ ਵਾਰ ਦੇ ਅੰਦਰ ਮਾਲਕ ਨੇ ਫਿਰ ਵਾਰਾਂ ਦਰਜ ਕੀਤੀਆਂ। ਵਾਰਾਂ ਤੋਂ ਬਾਅਦ ਮਾਲਕ ਨੇ ਫਿਰ ਭਗਤਾਂ ਦੀ ਬਾਣੀ ਦਰਜ ਕਰਕੇ ਉਸ ਰਾਗ ਨੂੰ ਖਤਮ ਕਰ ਦਿੱਤਾ। ਅਸ਼ਟਪਦੀਆਂ ਚੱਲ ਰਹੀਆਂ ਨੇ, 8 ਪਦਿਆਂ ਵਾਲੇ ਸ਼ਬਦ ਲੰਬੇਰੇ ਨੇ।
ਫਿਰ ਕਿਹੜੇ ਕਿਹੜੇ ਗੁਰੂ ਨੇ ਅਸ਼ਟਪਦੀਆਂ ਲਿਖੀਆਂ ਨੇ, ਉਹਨਾਂ ਨੂੰ ਲਿਖਿਆ ਗਿਆ, ਪਹਿਲੇ ਗੁਰੂ, ਦੂਜੇ ਗੁਰੂ, ਤੀਸਰੇ ਗੁਰੂ, ਚੌਥੇ ਗੁਰੂ, ਪੰਜਵੇਂ ਗੁਰੂ। ਉਸ ਤੋਂ ਬਾਅਦ ਭਗਤਾਂ ਦੀ ਬਾਣੀ ਕਰਕੇ ਕਲੋਜ਼ਿੰਗ, ਰਾਗ ਖਤਮ ਹੋ ਗਿਆ। ਤੁਸੀਂ ਦੇਖਿਓ ਜਦੋਂ ਸਹਿਜ ਪਾਠ ਕਰੋਗੇ, ਭਗਤਾਂ ਦੀ ਬਾਣੀ ਦੇ ਨਾਲ ਹੀ ਰਾਗ ਖਤਮ ਹੁੰਦਾ ਹੈ। ਕਮਾਲ ਦੀ ਤਰਤੀਬ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮਾਲਕ ਨੇ। ਤੇ ਨਾ ਅੱਜ ਦੇ ਸਮੇਂ ਦੇ ਅੰਦਰ ਅਸੀਂ ਕੰਪਿਊਟਰ ਤੇ ਵਰਕ ਕਰਦੇ ਹਾਂ ਨਾ, ਕੋਈ ਚੀਜ਼ ਦੁਬਾਰੇ ਕਾਪੀ ਪੇਸਟ ਹੋ ਜਾਏ, ਉੱਤੇ ਐਰਰ ਆ ਜਾਂਦਾ ਕਿ ਇਹਦੇ ਨਾਲ ਦੀ ਚੀਜ਼ ਸੇਮ ਹੈ। ਹੁਣ ਤੁਸੀਂ ਕਦੇ ਸ਼ਬਦ ਪੜ੍ਹਿਆ ਹੋਣਾ ਹੈ, ਜਦੋਂ ਸ਼ਲੋਕ ਪੜ੍ਹਦੇ ਹੋ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਇਹ ਜਿਹੜੇ ਸ਼ਬਦ ਪੜ੍ਹਦੇ ਹੋ, ਇਹੀ ਸ਼ਬਦ ਫਿਰ ਬਾਅਦ ਚੋਂ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦਾ ਸ਼ਬਦ ਆਉਂਦਾ ਹੈ, ਉੱਥੇ ਪਵਨ ਗੁਰੂ ਹੈ, ਪਵਨ ਨਹੀਂ ਹੈ। ਕਮਾਲ ਦੀ ਗੱਲ, ਕਿੱਥੇ ਵਾਵੇ ਦਾ ਤੇ ਊੜੇ ਦਾ ਉਚਾਰਨ ਕੀਤਾ, ਕੀ ਮਤਭੇਦ ਹੈ, ਉਹਨੂੰ ਉਸ ਚੀਜ਼ ਦੇ ਨਾਲ ਐਡ ਕੀਤਾ। ਸਿਰ ਝੁਕਦਾ ਹੈ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਅੱਗੇ। ਸਾਨੂੰ ਗੁਰੂ ਨੇ ਕੇਵਲ ਬਾਣੀ ਦੇ ਦਿੱਤੇ ਹੋਏ ਰਸਤੇ ਉੱਤੇ ਚੱਲਣ ਵਾਸਤੇ ਸੇਧ ਨਹੀਂ ਦਿੱਤੀ। ਮਾਲਕ ਨੇ ਸਾਨੂੰ ਆਪਣੀ ਵੋਕੈਬਲਰੀ, ਆਪਣੀ ਇੰਟੈਲੀਜੈਂਸੀ ਉਹਨੂੰ ਵਧਾਉਣ ਵਾਸਤੇ ਮਾਲਕ ਕੋਲੋਂ ਪ੍ਰੇਰਨਾ ਲਈਏ। ਮਾਲਕ ਜੀ, ਇੰਨਾ ਸ਼ਾਰਪ ਮਾਈਂਡ ਕਿਵੇਂ ਹੋ ਸਕਦਾ ਹੈ? ਪੜ੍ਹਨ ਵਾਲੇ ਪਾਸੇ ਸਾਨੂੰ ਗੁਰਬਾਣੀ ਜਿਹੜੀ ਹੈ ਸੇਧ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਹਰੇਕ ਐਂਗਲ ਤੋਂ ਲੈ ਕੇ ਚੱਲੀਏ। ਕੇਵਲ ਇਹ ਨਹੀਂ ਕਿ ਗੋਲਕ 'ਚ ਰੁਪਈਆ ਪਾਇਆ, ਦੇਗ ਕਰਾਈ, ਬਸ ਸੁਖਣਾ ਸੁੱਖ ਲਈ, ਇੱਥੋਂ ਤੱਕ ਸੀਮਤ ਨਾ ਰਹੀਏ। ਜਿਵੇਂ ਇੱਕ ਨਾਈਫ ਹੈ ਨਾ, ਇੱਕ ਚਾਕੂ ਹੈ, ਉਹਨੂੰ ਉਸ ਦਾ ਪ੍ਰਯੋਗ ਕੋਈ ਸਬਜ਼ੀ ਕੱਟਣ ਵਾਸਤੇ ਕਰਦਾ ਹੈ, ਉਸੇ ਨਾਈਫ ਦਾ ਪ੍ਰਯੋਗ ਕੋਈ ਜਿਹੜਾ ਕੋਈ ਜਿਹਦੀ ਕੋਈ ਮਾਸ ਦੀ ਸ਼ਾਪ ਹੈ, ਉਹ ਮਾਸ ਕੱਟਣ ਵਾਸਤੇ ਉਸ ਚਾਕੂ ਦਾ ਪ੍ਰਯੋਗ ਕਰਦਾ ਹੈ। ਜੇ ਉਹੀ ਚਾਕੂ ਕਿਸੇ ਚੋਰ ਦੇ ਹੱਥ ਆ ਜਾਏ, ਲੁਟੇਰੇ ਦੇ ਹੱਥ ਆ ਜਾਏ, ਉਹ ਮਾਰਨ ਵਾਸਤੇ ਪ੍ਰਯੋਗ ਕਰਦਾ ਹੈ। ਜੇ ਉਹੀ ਨਾਈਫ ਕਿਸੇ ਡਾਕਟਰ ਦੇ ਹੱਥ ਆ ਜਾਏ, ਉਹਨੂੰ ਜ਼ਿੰਦਗੀ ਦੇ ਦਿੰਦਾ ਹੈ। ਵੱਖ-ਵੱਖ ਪ੍ਰਯੋਗ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਹਰੇਕ ਐਂਗਲ ਦੇ ਨਾਲ ਲੈ ਕੇ ਚੱਲੀਏ। ਮਾਲਕ ਜੀ, ਮੈਂ ਪੜ੍ਹਦਾ ਹਾਂ, ਮੈਂ ਨੌਕਰੀ ਲੈਣਾ ਚਾਹੁੰਦਾ, ਮੈਂ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦਾ, ਮੈਂ ਸਫਲਤਾ ਹਾਸਲ ਕਰਨੀ ਚਾਹੁੰਦਾ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਉਸ ਤਰੀਕੇ ਨਾਲ ਪੜ੍ਹਨਾ ਸ਼ੁਰੂ ਕਰ। ਜਿਵੇਂ ਇੱਕ ਰੁੱਖ ਹੁੰਦਾ ਹੈ ਨਾ, ਕਹਿੰਦੇ ਕਿ ਰੁੱਖ ਦੇ ਹੇਠਾਂ ਜਾ ਕੇ ਕੋਈ ਲੰਮਾ ਪਿਆ, ਦਿਨ ਭਰ ਦੀ ਥਕਾਨ ਸੀ, ਮੈਂ ਮਿਹਨਤ ਮਜ਼ਦੂਰੀ ਕੀਤੀ, ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ ਦਿਨ ਭਰ ਦੀ ਥਕਾਨ ਹੋਈ, ਰੁੱਖ ਦੇ ਹੇਠਾਂ ਜਾ ਕੇ ਲੰਮਾ ਪੈ ਗਿਆ। ਰੁੱਖ ਵੱਲ ਵੇਖ ਰਿਹਾ ਤੇ ਨਾਲ ਗੱਲਾਂ ਕਰ ਰਿਹਾ, ਕਹਿੰਦਾ ਵੇਖ ਰੁੱਖ ਦੀ ਛਾਂ ਕਿੰਨੀ ਸੰਘਣੀ ਹੈ।
ਕਿੰਨੀ ਠੰਡਕ ਦੇ ਰਿਹਾ ਹੈ। ਉਸੇ ਰੁੱਖ ਦੇ ਹੇਠਾਂ ਕੋਈ ਡਾਕਟਰ ਜਾ ਕੇ ਬੈਠਾ, ਉਹ ਕਹਿੰਦਾ ਕਿੰਨੀ ਆਕਸੀਜਨ ਹੋਏਗੀ ਇਸ ਰੁੱਖ ਦੇ ਵਿੱਚ, ਕਿੰਨੇ ਲੋਕਾਂ ਨੂੰ ਜ਼ਿੰਦਗੀ ਦੇ ਰਿਹਾ ਹੈ। ਉਸੇ ਰੁੱਖ ਦੇ ਹੇਠਾਂ ਇੱਕ ਕਾਰਪੈਂਟਰ, ਲੱਕੜ ਦਾ ਕੰਮ ਕਰਨ ਵਾਲਾ ਪਿਆ ਜਾ ਕੇ, ਉਹ ਕਹਿੰਦਾ ਜੇਕਰ ਇਹਨੂੰ ਕੱਟਿਆ ਜਾਏ, ਇਹਨੂੰ ਸੁਕਾ ਕੇ ਇਹਨੂੰ ਚਿਰਾਇਆ ਜਾਏ ਤੇ ਇਹਦੇ ਦਰਵਾਜ਼ੇ ਕਿੰਨੇ ਸੋਹਣੇ ਤਿਆਰ ਹੋਣਗੇ। ਵੱਖੋ ਵੱਖ ਤਰੀਕਿਆਂ ਨਾਲ ਵੇਖ ਲਿਆ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਕੇਵਲ ਇਹ ਨਾ ਕਹੀਏ ਕਿ ਗੋਲਕ 'ਚ ਪਾਇਆ ਰੁਪਈਆ ਤੇ ਮਹਾਰਾਜ ਹੁਣ ਸੁਖਣਾ ਪੂਰੀ ਕਰਦੇ ਫਟਾਫਟ, ਆਹ ਕਰਾਤੀ ਉਹ ਦੇਗ, ਆਹ ਦੇਤਾ ਹੀ ਰੁਮਾਲਾ, ਆਹ ਉੱਤੇ ਪਾਤੀ ਉਹ ਭੇਟਾ ਤੇ ਆਹ ਹੁਣ ਸਾਡਾ ਕੰਮ ਕਰਦੇ। ਰੈਡੀਮੇਡ ਹੋ ਗਏ ਨਾ ਦੁਨੀਆ ਦੇ, ਇਸ ਦੁਨੀਆ ਦੀ ਭੱਜ ਦੌੜ ਦੇ ਵਿੱਚ ਅਸੀਂ ਵੀ ਰੈਡੀਮੇਡ ਚੱਲ ਗਏ। ਜਿਵੇਂ ਇਨਸਾਨ ਨੂੰ ਕਿਸੇ ਦੁਕਾਨ ਤੇ ਜਾ ਕੇ ਕਹਿੰਦਾ ਕਿ ਆਹ ਪੈਸੇ ਲੈ ਤੇ ਕੱਪੜਾ ਕਿੰਨੇ ਰੁਪਏ ਮੀਟਰ, ਕਹਿੰਦਾ ਇੰਨੇ ਕਹਿੰਦਾ ਦੇ ਦੇ ਹੁਣ। ਉਹ ਕਿਸੇ ਨੇ ਪ੍ਰਚਾਰਕ ਨੂੰ ਸਟੇਜ ਦੇ ਉੱਤੇ ਜਾ ਕੇ ਕਹਿ ਰਿਹਾ, ਪ੍ਰਚਾਰਕ ਨੂੰ ਸਟੇਜ ਦੇ ਉੱਤੇ ਜਾ ਕੇ ਕਹਿੰਦਾ ਬਾਬਾ ਜੀ ਅਰਦਾਸ ਕਰ ਦਿਓ ਤੇ ਆਹ 100 ਰੁਪਈਆ ਲੈ ਲਓ ਕਿ ਮਹਾਰਾਜ ਟਰੈਕਟਰ ਦੇ ਦੇ, ਟਰੈਕਟਰ, ਤੇ ਅਰਦਾਸ ਕਰ ਦਿਓ। ਹੁਣ ਉਹਨੂੰ ਕੋਈ ਬੰਦਾ ਪੁੱਛੇ ਕਿ ਤੇਰੀ ਮਿਹਨਤ ਕਿੰਨੀ ਕੁ ਕਰ ਰਿਹਾ ਹੈ, ਤੈਨੂੰ ਲੋੜ ਹੈ ਟਰੈਕਟਰ ਦੀ, ਮਿਹਨਤ ਕਰ ਰਿਹਾ ਹੈ, ਜੇ ਮਿਹਨਤ ਕਰ ਰਿਹਾ ਤੇ ਮਾਲਕ ਨੂੰ ਕਹਿ ਮਹਾਰਾਜ ਤੂੰ ਤੰਦਰੁਸਤੀ ਦਿੱਤੀ ਹੈ, ਤੂੰ ਸਰੀਰ ਮੈਨੂੰ ਤੰਦਰੁਸਤ ਦਿੱਤਾ ਹੈ, ਆਹ ਮਿਹਨਤ ਕਰ ਰਿਹਾ ਮੈਂ, ਇਹ ਤੇਰਾ ਬੜਾ ਵੱਡਾ ਸ਼ੁਕਰਾਨਾ ਹੈ, ਇਹ ਤੇਰੀ ਮਿਹਨਤ ਦੇ ਬਦੌਲਤ, ਤੇਰੇ ਉੱਦਮ ਦੇ ਬਦੌਲਤ ਅੱਜ ਮੈਂ ਇਹ ਚੀਜ਼ ਨੂੰ ਹਾਸਲ ਕੀਤਾ, ਤੇਰਾ ਸ਼ੁਕਰਾਨਾ ਬੜਾ ਵੱਡਾ ਹੈ। ਟਰੈਕਟਰ ਦੇ ਦਿਓ, ਉਹ ਕਹਿੰਦਾ 50 ਹੋਰ ਪਾ ਤੇ ਟਰਾਲੀ ਵੀ ਨਾਲ ਲੈ ਜਾ। ਸਾਡੀ ਹਾਲਤ ਇਹ ਕੁਝ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਜਦੋਂ ਪੜ੍ਹੀਏ ਨਾ, ਮਾਲਕ ਜੀ ਮੈਂ ਲੈਣੀ ਚਾਹੁੰਦਾ ਹਾਂ ਨੌਕਰੀ, ਮੈਂ ਕਿਵੇਂ ਲਵਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਜਦੋਂ ਤੂੰ ਵਿਦਿਆ ਨੂੰ ਵਿਚਾਰ ਲਏਗਾ ਨਾ ਸੱਜਣਾ, ਯਾਦ ਰੱਖੀ ਤੇਰੇ ਉੱਤੇ ਬੜਾ ਵੱਡਾ ਪਰਉਪਕਾਰ ਕਰੇਗੀ। ਚਾਰ ਅੱਖਰ ਲਿਖ ਕੇ ਹੰਕਾਰੀ ਨਾ ਹੋ ਜਾਈਂ, ਚਾਰ ਅੱਖਰ ਪੜ੍ਹ ਕੇ ਹੰਕਾਰੀ ਨਾ ਹੋ ਕੇ ਤੁਰਿਆ ਫਿਰੀਂ। ਬਹੁਤ ਐਸੇ ਤੁਹਾਨੂੰ ਲੋਕ ਮਿਲਣਗੇ, ਚੰਗੀ ਭਲੀ ਜ਼ਿੰਦਗੀ ਚੱਲਦੀ ਹੈ, ਇੰਟੈਲੀਜੈਂਟ ਨੇ, ਬੜੀ ਸੋਹਣੀ ਪੜ੍ਹਾਈ ਚੱਲਦੀ ਹੈ, ਹੰਕਾਰ ਵਿੱਚ ਹੀ ਮਾਰੇ ਗਏ, ਰੁਲਦੇ ਹੋਏ ਨਜ਼ਰ ਆਏ ਨੇ ਤੁਹਾਡੀ ਜ਼ਿੰਦਗੀ ਵਿੱਚ ਤੇ ਮੇਰੀ ਜ਼ਿੰਦਗੀ ਵਿੱਚ ਵੀ। ਚਾਰ ਮੈਟਰ ਕਥਾ ਦੇ ਤਿਆਰ ਕਰ ਲਏ, ਚਾਰ ਸ਼ਬਦ ਕੀਰਤਨ ਦੇ ਤਿਆਰ ਕਰ ਲਏ, ਬੋਲ ਲਏ, ਸੰਗਤ ਨੇ ਵਾਹ ਵਾਹ ਕੀਤੀ, ਉਹ ਕਿਤੇ ਨਾ ਕਿਤੇ ਹੰਕਾਰ ਸਿਰ ਦੇ ਉੱਤੇ ਚੜ੍ਹ ਕੇ ਨੱਚਦਾ ਹੈ। ਮਾਲਕ ਜੀ ਇਹ ਨਾ ਕਦੇ ਨੱਚੇ, ਤੇਰੀ ਵਿਦਿਆ ਨੂੰ ਵਿਚਾਰਿਆ ਹੈ, ਮੇਰੇ ਉੱਤੇ ਪਰਉਪਕਾਰ ਕਰਦੇ। ਮਾਲਕ ਅੱਜ ਦੇ ਸ਼ਬਦ ਦੇ ਅੰਦਰ ਸਾਰਾ ਇਹੀ ਸਾਨੂੰ ਸਮਝਾਉਂਦੇ ਨੇ। ਗੁਰਦੇਵ ਕਹਿਣ ਲੱਗੇ ਐਸਾ ਸਾਚਾ ਏਕੋ ਜਾਣ। ਪਹਿਲੀ ਗੱਲ ਤੇ ਉਸ ਪਰਮਾਤਮਾ ਨੂੰ ਹੀ ਸੱਚਾ ਜਾਣੀ, ਹੋਰ ਕਿਸੇ ਚੀਜ਼ ਨੂੰ ਨਹੀਂ।
ਕਿਹਨੂੰ ਨਹੀਂ ਪਤਾ ਪਰਮਾਤਮਾ ਸੱਚਾ ਹੈ? ਸਾਰਿਆਂ ਨੂੰ ਪਤਾ ਹੈ, ਪੜ੍ਹਦੇ ਵੀ ਆ, ਸੁਣਦੇ ਵੀ ਆ, ਵਿਚਾਰਦੇ ਵੀ ਆ। ਜਿਉਂ ਦੀ ਜ਼ਿੰਦਗੀ ਸ਼ੁਰੂ ਹੋਈ ਹੈ, ਜਿਉਂ ਦੇ ਕੰਨਾਂ ਦੇ ਬੋਲ ਸਮਝਣੇ ਸ਼ੁਰੂ ਹੋਏ ਨੇ, ਉਦੋਂ ਸਾਨੂੰ ਸਾਰਿਆਂ ਨੂੰ ਪਤਾ ਹੈ ਪਰਮਾਤਮਾ ਸੱਚਾ ਹੈ, ਪਰਮਾਤਮਾ ਸੱਚਾ ਹੈ। ਹੁਣ ਇਹਨੂੰ ਇਹ ਐਂਗਲ ਨਾਲ ਘੁਮਾ ਕੇ ਦੇਖ ਲਈਏ, ਪਰਮਾਤਮਾ ਤੇਰਾ ਗਿਆਨ ਸੱਚਾ ਹੈ ਤੇ ਸੱਚੇ ਗਿਆਨ ਨੂੰ ਕਦੇ ਕੋਈ ਝੁਠਲਾ ਨਹੀਂ ਸਕਦਾ। ਜਿੰਨਾ ਮਰਜ਼ੀ ਕੋਈ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰੇ, ਉਹ ਸੱਚ ਬਾਹਰ ਆਉਂਦਾ ਜ਼ਰੂਰ ਹੈ। ਮਾਲਕ ਆਖੇ ਵੀ ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਾਟੈ। ਸੱਚੀ ਚੀਜ਼ ਕਦੇ ਲੁਕਦੀ ਨਹੀਂ। ਇਨਸਾਨ ਜਿੰਨੇ ਮਰਜ਼ੀ ਚਲਾਕੀਆਂ ਬੇਈਮਾਨੀਆਂ ਕਰਕੇ ਉਹਨੂੰ ਲੁਕਾਉਂਦਾ ਰਹੇ, ਉਹ ਉਪਜਦੀ ਜ਼ਰੂਰ ਹੈ। ਧਰਤੀ ਦੇ ਹੇਠਾਂ ਬੀਜ ਸੁੱਟ ਦਿੰਦੇ ਹੋ ਨਾ, ਅਣਜਾਣੇ 'ਚ ਬੀਜਿਆ ਜਾਏ, ਉਹ ਧਰਤੀ ਦੀ ਹਿੱਕ ਨੂੰ ਪਾੜ ਕੇ ਬਾਹਰ ਨਿਕਲਦਾ ਹੈ। ਇਹ ਸੱਚ ਇੱਦਾਂ ਦਾ ਹੈ। ਇਨਸਾਨ ਨੇ ਉਹਨੂੰ ਬੀਜ ਸੁੱਟ ਦਿੱਤਾ, ਉਹਦੇ ਤੇ ਮਿੱਟੀ ਪਾ ਦਿੱਤੀ, ਬਹੁਤ ਕੁਝ ਕਰ ਦਿੱਤਾ। ਅੱਜ ਕਿਸੇ ਵੀ ਜ਼ਮੀਨ ਦੇ ਵਿੱਚ ਉੱਥੇ ਘਾਹ ਉੱਗ ਜਾਂਦਾ ਹੈ। ਉੱਥੇ ਰਹਿਣਾ ਬੰਦ ਕਰ ਦੋਗੇ, 2 ਮਹੀਨੇ ਬਾਅਦ, 3 ਮਹੀਨੇ ਬਾਅਦ ਨਿਕਲੇ, ਉਹ ਕੰਧਾਂ ਵਿੱਚੋਂ ਘਾਹ ਨਿਕਲਦਾ ਹੈ। ਮਤਲਬ ਉਹ ਕਿਤੇ ਨਾ ਕਿਤੇ ਪੁੰਗਰ ਰਿਹਾ ਹੈ। ਜੋ ਰਿਐਲਿਟੀ ਹੈ ਉਹ ਦਬਦੀ ਨਹੀਂ, ਸੱਚਾਈ ਕਦੇ ਛੁਪਦੀ ਨਹੀਂ। ਮਾਲਕ ਆਖਣ ਲੱਗੇ, ਐਸਾ ਸਾਚਾ ਇੱਕ ਤੂੰ ਇੱਕੋ ਜਾਣ, ਉਸ ਸੱਚੇ ਪਰਮਾਤਮਾ ਦੇ ਸੱਚੇ ਗਿਆਨ ਨੂੰ ਸੱਚ ਸਮਝ, ਜੰਮਣ ਮਰਨਾ ਹੁਕਮ ਪਛਾਣ। ਇਹ ਜੰਮਣ ਤੇ ਮਰਨ ਦੇ ਹੁਕਮ ਨੂੰ ਤੂੰ ਪਛਾਣ ਲੈ। ਹੁਣ ਜੰਮਣ ਤੇ ਮਰਨ ਦਾ ਹੁਕਮ ਕੇਵਲ ਫਿਜ਼ੀਕਲ ਤੌਰ ਦੇ ਉੱਤੇ ਨਾ ਵੀ ਵਿਚਾਰੀਏ। ਮਾਂ ਜੀ ਵਿਚਾਰ ਲਿਆ, ਬੰਦਾ ਮਰ ਜਾਂਦਾ, ਬੰਦਾ ਜੀ ਪੈਂਦਾ, ਬੰਦਾ ਮਰ ਜਾਂਦਾ, ਬੰਦਾ ਜੀ ਪੈਂਦਾ, ਕੇਵਲ ਇਸ ਤਰੀਕੇ ਨਾਲ ਨਹੀਂ। ਬੰਦਾ ਹੰਕਾਰ 'ਚ ਮਰ ਗਿਆ, ਬੰਦਾ ਈਰਖਾ ਦੇ ਵਿੱਚ ਹੀ ਮਰ ਗਿਆ, ਬੰਦਾ ਲਾਲਚ ਵਿੱਚ ਮਰ ਹੀ ਗਿਆ। ਇਹ ਨਹੀਂ ਦੇਖਿਆ ਕਿ ਮੇਰੀ ਮਾਂ ਹੈ, ਮੇਰੀ ਭੈਣ ਹੈ, ਮੇਰਾ ਭਤੀਜਾ ਹੈ, ਮੇਰਾ ਭਾਣਜਾ ਹੈ। ਹੰਕਾਰ ਹੋਇਆ, ਲਾਲਚ ਹੋਇਆ, ਇਨਸਾਨ ਇਹ ਵਿਕਾਰਾਂ ਦੇ ਵਿੱਚ ਐਸਾ ਗੁਲਤਾਨ ਹੋ ਕੇ ਮਰਦਾ ਹੈ। ਮਾਫ ਕਰਿਓ, ਅੱਜ ਕਿਹੋ ਜਿਹੀਆਂ ਸਾਨੂੰ ਖਬਰਾਂ ਸੁਣਨ ਨੂੰ ਮਿਲਦੀਆਂ ਹਨ। ਚਾਰ ਛਿੱਲੜਾਂ ਵਾਸਤੇ ਧੀ ਦੀ ਉਮਰ ਦੀ ਲੜਕੀ ਦੇ ਨਾਲ ਵਿਆਹ ਕਰਾ ਕੇ ਬਾਹਰ ਚਲਿਆ ਗਿਆ। ਇਹ ਮਰਨ ਵਾਲਾ ਕੰਮ ਨਹੀਂ। ਇਹ ਰਿਸ਼ਤੇ ਅਸੀਂ ਛਿੱਕੇ ਨਹੀਂ ਟੰਗ ਦਿੱਤੇ। ਕਿੰਨੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲੀਆਂ। ਇਨਸਾਨ ਦੀ ਦੌੜ ਇੰਨੀ ਅੱਜ ਹੋ ਗਈ, ਨੂੰਹਾਂ ਦੇ ਨਾਲ, ਮਾਫ ਕਰਿਓ, ਨੂੰਹਾਂ ਦੇ ਨਾਲ ਸਹੁਰਿਆਂ ਨੇ ਰਿਸ਼ਤੇ ਕਰਾ ਕਰਾ, ਕੋਰਟ ਮੈਰਿਜਾਂ, ਆਈਲਟਸ ਕਰਾ ਕਰਾ ਬਾਹਰ ਗਏ। ਮਰਨ ਵਾਲਾ ਕੰਮ ਨਹੀਂ। ਕਾਹਦੀਆਂ ਤਰੱਕੀਆਂ ਕੀਤੀਆਂ ਨੇ ਅਸੀਂ?
ਮੈਂ ਤਾਂ ਅਕਸਰ ਜ਼ਿਕਰ ਕਰਦਾ ਹੁੰਦਾ, ਮੈਂ ਗੁਰਦਾਸਪੁਰ 'ਚ ਹੁਣ ਕਥਾ ਕਰਕੇ ਆਇਆ ਸੀ, ਮੈਂ ਤਾਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਮੈਂ ਤੁਹਾਨੂੰ ਇੰਨੀ ਗੱਲ ਕਵਾਂ ਗੁਰਬਾਣੀ ਪੜ੍ਹਿਆ ਕਰੋ, ਤੁਸੀਂ ਗੁਰਬਾਣੀ ਪੜ੍ਹਨ ਲੱਗ ਜਾਓਗੇ ਠੀਕ ਹੈ, ਤੇ ਜਿਹੜਾ ਨੂੰਹ ਦੇ ਨਾਲ ਵਿਆਹ ਕਰਾ ਕੇ ਗਿਆ ਹੋਏਗਾ ਹੋ ਸਕਦਾ ਉਹ ਵੀ 4 ਵਾਰੀ ਜਾ ਕੇ ਗੁਰਦੁਆਰਾ ਸਾਹਿਬ ਪਾਠ ਕਰਦਾ ਹੋਏ। ਬਾਣੀ ਪੜ੍ਹੋ ਜੀ, ਬਾਣੀ ਦੇ ਪੜ੍ਹਨ ਲੱਗ ਗਏ ਤੇ ਮਾਫ ਕਰਿਓ ਜਦੋਂ ਜੀਵਨ ਜਾਚ ਨੂੰ ਦੇਖਿਆ ਜਾਂਦਾ ਉੱਥੇ ਫਿਰ ਕੀ ਹੈ। ਮੈਂ ਕਿਹਾ ਮੇਰੀ ਵਿਚਾਰ ਸਿੱਧੀ ਹੋਏਗੀ, ਜ਼ਿੰਦਗੀ ਨੂੰ ਸੁਧਾਰ ਲਓ। ਮਾਲਕ ਨੇ ਬੰਦੇ ਕੁੱਤਿਆਂ ਦੀਆਂ, ਬਾਂਦਰਾਂ ਦੀਆਂ, ਜਾਨਵਰਾਂ ਦੀਆਂ ਉਦਾਹਰਨਾਂ ਦੇ ਦੇ ਕੇ ਗੁਰਬਾਣੀ 'ਚ ਸਮਝਾਇਆ ਕਿਹਨੂੰ ਹੈ ਜੀ? ਬੰਦੇ ਨੂੰ, ਇਨਸਾਨ ਨੂੰ। ਕਿਤੇ ਮੱਛੀ ਨੂੰ ਨਹੀਂ ਕਿਹਾ ਮੱਛੀਏ ਤੂੰ ਮੱਛੀ ਬਣ ਜਾ, ਕਿਤੇ ਜਾਨਵਰ ਨੂੰ ਨਹੀਂ ਕਿਹਾ ਹੇ ਜਾਨਵਰ ਤੂੰ ਫਲਾਣਾ ਜਾਨਵਰ ਬਣ ਜਾ। ਉਦਾਹਰਨਾਂ ਦਿੰਦੇ ਨੇ ਜਾਨਵਰਾਂ ਦੀਆਂ ਤੇ ਸਮਝਾ ਰਹੇ ਨੇ ਬੰਦਿਆ ਤੂੰ ਬੰਦਾ ਬਣ, ਜ਼ਿੰਦਗੀ ਜਿਉਣ ਦੇ ਤਰੀਕੇ ਨੂੰ ਸਿੱਖ। ਮਾਲਕ ਆਖਣ ਜੰਮਣ ਮਰਨਾ ਹੁਕਮ ਪਛਾਣ, ਇਹ ਜੰਮਣ ਤੇ ਮਰਨ ਦੇ ਹੁਕਮ ਨੂੰ, ਗੇੜ ਨੂੰ ਪਛਾਣ। ਐਵੇਂ ਨਾ ਕਿਤੇ ਵਿਕਾਰਾਂ ਵਿੱਚ ਮਰਦਾ ਰਹੀਂ। ਗੁਟਕਾ ਸਾਹਿਬ ਲੈ ਕੇ ਬੈਠਾ ਗੁਰਬਾਣੀ ਪੜ੍ਹੇ, ਫੇਰ ਜੀ ਪਿਆ, ਫੇਰ ਵਿਕਾਰਾਂ 'ਚ ਮਰ ਗਿਆ। ਮਾਲਕ ਆਖਣ ਜੰਮਣ ਮਰਨਾ ਹੁਕਮ ਪਛਾਣ, ਲੇਖ ਅਸੰਖ ਲਿਖ ਲਿਖ ਮਾਨ। ਮਾਲਕ ਆਖਣ ਬੜੇ ਐਸੇ ਲੋਕ ਨੇ, ਮੇਰੇ ਵਰਗਾ ਕੋਈ ਵਿਆਖਿਆਕਾਰ, ਮੇਰੇ ਵਰਗਾ ਕੋਈ ਪ੍ਰਚਾਰਕ, ਮੇਰੇ ਵਰਗਾ ਕੋਈ ਕੀਰਤਨੀਆ, ਪਰਮਾਤਮਾ ਦੇ ਲੇਖਾਂ ਨੂੰ ਗਾਈਏ ਜੀ, ਪਰਮਾਤਮਾ ਦੇ ਲੇਖਾਂ ਨੂੰ ਲਿਖੀਏ। ਮਾਲਕ ਆਖਣ ਖੱਟਿਆ ਕੀ ਹੈ? ਲੇਖ ਅਸੰਖ ਲਿਖ ਲਿਖ ਮਾਨ। ਬੜੇ ਐਸੇ ਲੋਕ ਨੇ ਜਿਨ੍ਹਾਂ ਨੇ ਪਰਮਾਤਮਾ ਬਾਰੇ ਬਹੁਤ ਕੁਝ ਲਿਖਿਆ, ਪਰ ਸਿਰ ਦੇ ਉੱਤੇ ਹੰਕਾਰ ਚੱਕ ਲਿਆ। ਲਿਖ ਲਿਖ ਮਾਨ, ਹੰਕਾਰੀ ਹੋ ਗਏ, ਈਗੋ। ਮਾਲਕ ਮਨ ਮਾਨਿਆ ਸੱਚ ਸੁਰਤ ਵਖਾਨ। ਬੇਸ਼ੱਕ ਅਣਗਿਣਤ ਲੇਖ ਪਰਮਾਤਮਾ ਦੇ ਲਿਖੇ ਜਾਣ, ਮਾਲਕ ਆਖਣ ਲੱਗੇ ਪਰ ਪਰਮਾਤਮਾ ਦਾ ਕਦੇ ਪਰਲਾ ਬੰਨਾ, ਪਰਮਾਤਮਾ ਦਾ ਕਦੇ ਪਾਰ ਕੀ ਹੈ ਉਹਨੂੰ ਕਦੇ ਪਾਇਆ ਨਹੀਂ ਜਾ ਸਕਦਾ। ਹਾਂ, ਉਹਨੂੰ ਸਮਝਿਆ ਜ਼ਰੂਰ ਜਾ ਸਕਦਾ ਹੈ। ਸਮੁੰਦਰ ਦੇ ਵਿੱਚ ਇਨਸਾਨ ਸਮਾ ਜ਼ਰੂਰ ਸਕਦਾ, ਪਰ ਸਮੁੰਦਰ ਨੂੰ ਕਦੇ ਭਰ ਨਹੀਂ ਸਕਦਾ। ਇਸ ਗੱਲ ਨੂੰ ਸਮਝ ਲਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਤੁਸੀਂ ਹੋ ਸਮੁੰਦਰ, ਤੇ ਸਮੁੰਦਰ ਤੁਹਾਡੀ ਬਾਣੀ ਨੂੰ ਮੈਂ ਦੱਸ ਨਹੀਂ ਸਕਦਾ ਕੀ ਹੈ, ਕਿਵੇਂ ਹੈ, ਕਿੱਦਾਂ ਹੈ, ਪਰ ਹਾਂ ਇਸ ਬਾਣੀ ਵਿੱਚ ਮੈਂ ਸਮਾ ਜ਼ਰੂਰ ਸਕਦਾ ਹਾਂ। ਬੜੀ ਪਿਆਰੀ ਘਟਨਾ, ਸ਼ੁਕਰਾਤ ਹੋਇਆ। ਸ਼ੁਕਰਾਤ ਲੋਟੇ ਨੂੰ ਭਰਦਾ ਹੈ ਸਮੁੰਦਰ ਦੇ ਵਿੱਚੋਂ ਤੇ ਉਹਨੂੰ ਵਾਪਸ ਫਿਰ ਲੋਟੇ 'ਚ ਪਾਉਂਦਾ ਹੈ। ਬੜੀ ਵਾਰੀ ਵੇਖਿਆ। ਕਹਿੰਦੇ ਕੀ ਕਰ ਰਹੇ ਹੈ? ਕਹਿੰਦਾ ਮੈਂ ਸਮੁੰਦਰ ਨੂੰ ਭਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਕਹਿੰਦਾ ਤੂੰ ਮੂਰਖ ਹੈ, ਕਹਿੰਦਾ ਸਮੁੰਦਰ ਨੂੰ ਭਰਿਆ ਜਾ ਸਕਦਾ ਹੈ? ਕਿੰਨਾ ਕੁ ਯਤਨ ਕਰ ਲਏਗਾ ਤੂੰ? ਤੈਨੂੰ ਮੈਂ ਸਵੇਰ ਦਾ ਦੇਖ ਰਿਹਾ ਤੂੰ ਭਰਨ ਦੀ ਕੋਸ਼ਿਸ਼ ਕਰ ਰਿਹਾ। ਕਹਿੰਦਾ ਨਹੀਂ। ਇੰਨੀ ਗੱਲ ਸੁਣੀ, ਲੋਟਾ ਫੜਿਆ, ਚੁੱਕ ਕੇ ਸਮੁੰਦਰ ਦੇ ਵਿੱਚ ਮਾਰਿਆ। ਕਹਿੰਦਾ ਜੇਕਰ ਇਹਨੂੰ ਭਰ ਨਹੀਂ ਸਕਦਾ, ਇਹ ਲੋਟਾ ਸਮੁੰਦਰ 'ਚ ਜਾ ਕੇ ਸਮਾ ਤੇ ਸਕਦਾ ਹੈ ਨਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਇਸ ਤਰ੍ਹਾਂ ਦੀ ਹੈ।
ਪਰਮਾਤਮਾ ਮੈਂ ਬਾਣੀ ਨੂੰ ਪੜ੍ਹ ਕੇ ਮੈਂ ਬਾਣੀ ਵਰਗਾ ਰੂਪ ਧਾਰਨ ਕਰਾਂ, ਇਹ ਬਾਣੀ ਵਰਗੇ ਗੁਣ ਆਪਣੀ ਜ਼ਿੰਦਗੀ 'ਚ ਧਾਰਨ ਕਰ ਲਾਂ। ਮਹਾਰਾਜ ਆਖਣ ਲੱਗੇ ਮਨ ਮਾਨਿਐ ਸੱਚ ਸੁਰਤ ਸਮਾਨ। ਪਰਮਾਤਮਾ ਦੀ ਯਾਦ ਦੇ ਵਿੱਚ ਆਪਣੇ ਮਨ ਨੂੰ ਟਿਕਾ ਕੇ ਮਾਲਕ ਆਖਣ ਲੱਗੇ, ਬੇਸ਼ੱਕ ਪਰਮਾਤਮਾ ਦੇ ਭਾਵੇਂ ਲੇਖਾਂ ਨੂੰ ਕਦੇ ਬਿਆਨ ਨਾ ਕੀਤਾ ਜਾ ਸਕਦਾ ਹੋਏ, ਉਹਦਾ ਪਰਲਾ ਬੰਨਾ ਨਾ ਕਿਤੇ ਪਾਇਆ ਜਾ ਸਕਦਾ ਹੋਏ, ਮਾਲਕ ਆਖਣ ਲੱਗੇ ਸੱਚ ਸੁਰਤ ਵਖਾਣ, ਉਹਦੀ ਸੁਰਤ ਨੂੰ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਕਥਨੀ ਬਦਨੀ ਪੜ ਪੜ ਭਾਰ। ਮਾਲਕ ਆਖਣ ਲੱਗੇ ਜੇਕਰ ਕੋਈ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਹੈ ਨਾ, ਤੇ ਉਹ ਹੰਕਾਰੀ ਵੀ ਹੋ ਜਾਂਦਾ ਹੈ। ਹੁਣ ਸਵਾਲ ਇੱਥੇ ਪੈਦਾ ਹੁੰਦਾ ਕਿ ਜਿਹੜੀ ਬਾਣੀ ਦਾ ਪਾਠ ਕਰਦੇ ਸੀ ਇਸ ਵਿਕਾਰਾਂ ਨੂੰ ਖਤਮ ਕਰਨ ਵਾਸਤੇ, ਲਾਲਚ ਨੂੰ, ਹੰਕਾਰ ਨੂੰ, ਈਰਖਾ ਨੂੰ, ਜੇ ਉਹੀ ਬਾਣੀ ਦਾ ਹੰਕਾਰ ਹੋ ਜਾਏ ਫਿਰ? ਜਿਹੜੀ ਦਵਾਈ ਖਾਂਦੇ ਸੀ ਇਲਾਜ ਕਰਨ ਵਾਸਤੇ, ਜੇ ਉਹੀ ਦਵਾਈ ਮੌਤ ਦਾ ਕਾਰਨ ਬਣ ਜਾਏ ਫਿਰ? ਮਾਲਕ ਆਖਣਗੇ ਇੱਥੇ ਤਾਂ ਫਿਰ ਗਲਤ ਹੈ ਨਾ। ਮਾਲਕ ਆਖਣ ਲੱਗੇ ਤੂੰ ਬਾਣੀ ਨੂੰ ਵਰਗਾ ਹੋਣ ਦੀ ਕੋਸ਼ਿਸ਼ ਕਰ, ਬਾਣੀ ਨੂੰ ਆਪਣੇ ਅੰਦਰ ਨਾ ਪਾ, ਤੂੰ ਆਪਣੇ ਆਪ ਨੂੰ ਬਾਣੀ ਵਰਗਾ ਬਣਾ ਲੈ। ਮਾਲਕ ਆਖਣ ਲੱਗੇ ਲੇਖ ਅਸੰਖ ਲੇਖ ਅਪਾਰ। ਪਰਮਾਤਮਾ ਅਸੰਖ ਐਸੇ ਲੋਕ ਨੇ ਜੋ ਤੇਰੀ ਗੁਣਾਂ ਨੂੰ ਗਾਉਂਦੇ ਨੇ, ਲੇਖ ਅਪਾਰ, ਪਰ ਤੇਰੇ ਉਹ ਗਾਉਣ ਵਾਲੇ ਜਿਹੜੇ ਗੁਣ ਨੇ ਉਹ ਅਪਾਰ ਨੇ, ਉਹ ਗੁਣਾਂ ਤੋਂ ਪਰੇ ਹਨ। ਐਸਾ ਸਾਚਾ ਤੂੰ ਏਕੋ ਜਾਣ, ਐਸੇ ਪਰਮਾਤਮਾ ਨੂੰ ਤੂੰ ਇੱਕੋ ਨੂੰ ਸੱਚ ਜਾਣ। ਜੰਮਣ ਮਰਨਾ ਹੁਕਮ ਪਛਾਣ, ਜੰਮਣ ਤੇ ਮਰਨ ਦੇ ਹੁਕਮ ਨੂੰ ਤੂੰ ਪਛਾਣ ਲੈ। ਮਾਇਆ ਮੋਹ ਜਗ ਬਾਧਾ ਜਮਕਾਲ। ਮਾਲਕ ਆਖਣ ਲੱਗੇ ਜਿਹੜਾ ਇਹ ਬੰਦਾ ਹੈ ਨਾ, ਇਨਸਾਨ ਹੈ, ਇਹ ਦੁਨੀਆ ਹੈ, ਇਹ ਮਾਇਆ ਦੇ ਮੋਹ ਦੇ ਵਿੱਚ ਬੱਝਾ ਹੋਇਆ ਹੈ। ਜਮ ਕਾਲ ਫਾਹੀ ਦੇ ਵਿੱਚ ਬਾਂਧਾ ਛੁਟੈ ਨਾਮ ਸੰਭਾਲ। ਮਾਲਕ ਆਖਣਗੇ ਜੇਕਰ ਛੁੱਟਣਾ ਚਾਹੁੰਦਾ ਹੈ ਨਾਮ ਨੂੰ ਸੰਭਾਲ ਕੇ, ਪ੍ਰਭੂ ਦੇ ਗੁਣਾਂ ਨੂੰ ਆਪਣੇ ਅੰਦਰ ਸਮਾ ਕੇ ਮਾਲਕ ਆਖਣਗੇ ਛੁੱਟ ਸਕਦਾ ਹੈ। ਗੁਰ ਸੁਖ ਦਾਤਾ ਅਵਰ ਨਾ ਭਾਲ, ਗੁਰੂ ਹੀ ਸੁੱਖਾਂ ਦਾ ਦਾਤਾ ਹੈ, ਹੋਰ ਕਿਤੇ ਤੂੰ ਇਸ ਨੂੰ ਭਾਲਣ ਦੀ ਕਦੇ ਚਾਹਨਾ ਨਾ ਰੱਖ। ਹਲਤ ਪਲਤ ਨਿਭੀ ਤੁਧ ਨਾਲ, ਉਹ ਪਰਮਾਤਮਾ ਹਲਤ ਇਹ ਸਮਾਂ ਤੇ ਪਲਤ ਹੁੰਦਾ ਹੈ ਆਉਣ ਵਾਲਾ ਸਮਾਂ। ਕੇਵਲ ਇਹਨੂੰ ਮਰਨ ਦੇ ਨਾਲ ਨਾ ਜੋੜ ਕੇ ਦੇਖਿਓ ਕਿ ਜਿਹੜਾ ਪਲਤ ਹੁੰਦਾ ਮਰਨ ਤੋਂ ਬਾਅਦ ਹੈ ਜੀ, ਜਿਹੜਾ ਸਮਾਂ ਵੇਖਿਆ ਹੀ ਨਾ ਗਿਆ ਹੋਏ। ਹੋ ਸਕਦਾ ਹੁਣ 8 ਵਜੇ ਨੇ, 9 ਵਜੇ ਮੈਂ ਦੇਖਿਆ ਥੋੜੀ ਕੀ ਹੋਣਾ ਮੇਰੇ ਨਾਲ, ਉਹ ਤੇ ਮੇਰਾ ਪਰਲੋਕ ਹੀ ਹੈ ਨਾ, ਪਰਾਲੋਕ ਆਉਣ ਵਾਲਾ ਸਮਾਂ, ਉਹ ਤੇ ਮੇਰਾ ਪਲਤ ਹੀ ਹੈ ਨਾ, ਜਿਹੜਾ ਹੁਣ ਚੱਲ ਰਿਹਾ ਤੇ ਹਲਤ ਹੈ। ਆਉਣ ਵਾਲਾ ਸਮਾਂ 10 ਵਜੇ ਕੀ ਹੋਣਾ, 12 ਵਜੇ ਕੀ ਹੋਣਾ, ਸਵੇਰ ਦਾ ਦਿਨ ਮੈਂ ਦੇਖਣਾ ਕਿ ਨਹੀਂ ਦੇਖਣਾ, ਇਹ ਤੇ ਪਰਲੋਕ ਹੀ ਹੈ ਨਾ।
ਮਾਲਕ ਆਖਣਗੇ ਉਹ ਪਰਮਾਤਮਾ ਜੇਕਰ ਉਸ ਨੂੰ ਤੂੰ ਮਨ 'ਚ ਵਸਾਏਂਗਾ ਤੇ ਗੁਰਦੇਵ ਕਹਿਣਗੇ ਹਾਲਤ ਪਲਤ ਆਹ ਸਮਾਂ ਵੀ, ਆਉਣ ਵਾਲਾ ਸਮਾਂ ਵੀ ਪਰਮਾਤਮਾ ਤੇਰੇ ਨਾਲ ਨਿਭ ਕੇ ਸੰਭਾਲੇਗਾ। ਸ਼ਬਦ ਮਰੇ ਤਾਂ ਏਕ ਲਿਵ ਲਾਏ। ਗੁਰਦੇਵ ਕਹਿਣ ਲੱਗੇ ਉਹ ਪਰਮਾਤਮਾ ਦੇ ਨਾਲ ਉਦੋਂ ਹੀ ਜੁੜ ਸਕਦਾ ਹੈ ਜਦੋਂ ਮੋਹ ਵਾਲੇ ਪਾਸਿਓਂ ਮਰ ਜਾਏ। ਗੁਰਦੇਵ ਕਹਿਣ ਲੱਗੇ ਮੇਰੇ ਮਨ ਦੇ ਅੰਦਰ ਚਾਅ ਹੈ, ਕਬੀਰ ਮੋਹਿ ਮਰਨੇ ਕਾ ਚਾਅ ਹੈ, ਮੇਰੇ ਮਨ ਦੇ ਅੰਦਰ ਚਾਅ ਹੈ, ਪਰ ਮਰਾਂ ਕਿਵੇਂ? ਪਰਮਾਤਮਾ ਮੈਂ ਆਹ ਪਾਸਿਓਂ ਮੈਂ ਮਰ ਜਾਵਾਂ, ਮੋਹ ਵਾਲੇ ਪਾਸਿਓਂ, ਹੰਕਾਰ ਵਾਲੇ ਪਾਸਿਓਂ, ਈਰਖਾ ਵਾਲੇ ਪਾਸਿਓਂ, ਵਿਕਾਰਾਂ ਵਾਲੇ ਪਾਸਿਓਂ। ਸ਼ਬਦ ਮਰੇ ਤਾਂ ਏਕ ਲਿਵ ਲਾਏ, ਅਚਰ ਚਰੇ ਤਾਂ ਭਰਮ ਚੁਕਾਏ। ਜਿਹੜਾ ਕਦੇ ਨਾ ਚਰਿਆ ਜਾਣ ਵਾਲਾ ਹੋਏ। ਹੰਕਾਰ ਨੂੰ ਇਨਸਾਨ ਖਤਮ ਨਹੀਂ ਕਰ ਸਕਦਾ। ਮਾਲਕ ਜਿਹੜੀਆਂ ਚੀਜ਼ਾਂ ਇੰਪੋਸੀਬਲ ਸਨ, ਜਿਹੜੀਆਂ ਚੀਜ਼ਾਂ ਕਦੇ ਅਸੀਮਤ ਸਨ, ਉਹਨਾਂ ਨੂੰ ਚਰ ਲਿਆ। ਅਚਰ ਚਰੇ ਤਾਂ ਮੇਰੇ ਮਨ ਦੇ ਸਾਰੇ ਭਰਮ ਮੁੱਕ ਗਏ। ਜੀਵਨ ਮੁਕਤ ਮਨ ਨਾਮ ਵਸਾਏ। ਉਹ ਜੀਵਨ ਮੁਕਤ ਪਰਮਾਤਮਾ ਨੂੰ ਮਨ 'ਚ ਵਸਾ ਲੈਂਦਾ ਹੈ। ਗੁਰਮੁਖ ਹੋਏ ਤਾਂ ਸੱਚ ਸਮਾਏ। ਉਹ ਗੁਰੂ ਦੇ ਸਨਮੁਖ ਰਹਿ ਕੇ ਸੱਚੇ ਨਾਮ 'ਚ ਸਮਾਇਆ ਰਹਿੰਦਾ ਹੈ। ਜਿਨ ਧਰ ਸਾਜੀ ਗਗਨ ਆਕਾਸ਼, ਜਿਹੜੇ ਪ੍ਰਮਾਤਮਾ ਨੇ ਧਰਤ ਗਗਨ ਆਕਾਸ਼ ਇਹਨੂੰ ਸਾਜਿਆ ਹੈ। ਜਿਨ ਸਭ ਥਾਪੀ ਥਾਪ ਉਥਾਪ, ਜਿਹਨੇ ਸਾਰੀ ਸ੍ਰਿਸ਼ਟ ਨੂੰ ਥਾਪਿਆ ਉਥਾਪਿਆ ਹੈ। ਸਰਬ ਨਿਰੰਤਰ ਆਪੇ ਆਪ, ਸਾਰੇ ਜਗ੍ਹਾ ਦੇ ਉਹ ਵਸਿਆ ਹੋਇਆ ਹੈ। ਕਿਸੇ ਨਾ ਪੁੱਛੈ ਬਖਸ਼ੇ ਆਪ। ਉਹ ਪਰਮਾਤਮਾ ਕਿਸੇ ਨੂੰ ਪੁੱਛਦਾ ਨਹੀਂ ਹੈ। ਪਰਮਾਤਮਾ ਫਿਰ ਕਿਸੇ ਦੀ ਸਲਾਹ ਨਹੀਂ ਲੈਂਦਾ। ਹੁਣ ਇੱਕ ਗੱਲ ਨੋਟ ਕਰਿਓ, ਮਾਲਕ ਆਖਣ ਜਿਹਨੇ ਧਰਤੀ ਸਾਜੀ ਹੈ, ਜਿਹਨੇ ਆਕਾਸ਼ ਬਣਾਇਆ ਹੈ, ਜਿਹਨੇ ਸਾਰੀ ਸ੍ਰਿਸ਼ਟ ਨੂੰ ਪਾਇਆ, ਜਿਹਨੇ ਸਾਰੀ ਕਾਇਨਾਤ 'ਚ ਵਸਿਆ ਹੋਇਆ ਹੈ, ਹੁਣ ਇਹਨੂੰ ਨਾ ਆਪਣੀ ਅੰਤਿਮ ਅਰਦਾਸ ਦੇ ਨਾਲ ਜੋੜ ਕੇ ਦੇਖਿਓ, ਮੈਂ ਵੀ ਜੋੜ ਕੇ ਦੇਖਾਂਗਾ ਇਸ ਪੰਕਤੀ ਨੂੰ। ਮਾਲਕ ਆਖਣਗੇ ਜਿਹਨੇ ਬੰਦਾ ਬਣਾਇਆ, ਜਿਹਨੇ ਧਰਤੀ ਬਣਾਈ ਹੈ, ਜਿਹਨੇ ਆਕਾਸ਼ ਬਣਾਇਆ, ਜਿਹਨੇ ਦੁਨੀਆ ਚਲਾਈ ਹੈ, ਜਿਹੜਾ ਦੁਨੀਆ ਨੂੰ ਚਲਾ ਰਿਹਾ ਹੈ, ਮਾਲਕ ਆਖਣ ਲੱਗੇ ਕਿਸੇ ਨਾ ਪੁੱਛੈ, ਉਹ ਕਿਸੇ ਨੂੰ ਪੁੱਛਦਾ ਨਹੀਂ ਹੈ, ਬਖਸ਼ੇ ਆਪ। ਉਹ ਪਰਮਾਤਮਾ ਆਪੇ ਉਹਦੇ ਕੀਤੇ ਹੋਏ ਪੇਪਰ ਤੋਂ ਉਹਦਾ ਹਿਸਾਬ ਤੱਕ ਅਗਰ ਰਿਜ਼ਲਟ ਉਹ ਸਾਹਮਣੇ ਰੱਖਦਾ, ਕਿਸੇ ਨੂੰ ਪੁੱਛਦਾ ਥੋੜ੍ਹੀ ਹੈ, ਸਲਾਹ ਥੋੜ੍ਹੀ ਲੈਂਦਾ। ਆ ਮੰਤਰੀ ਜੇਕਰ ਹੁਣ ਲੈਕਚਰ ਕਰਦੇ ਨੇ, ਡੇਢ ਡੇਢ ਘੰਟਾ, ਘੰਟਾ ਘੰਟਾ ਬੋਲਦੇ ਨੇ, ਤੇ ਕੀ ਹੈ ਫਿਰ PM ਆਪ ਸਟੱਡੀ ਕਰਦਾ ਹੋਏਗਾ ਉਹਦੀ? ਉਹਨੂੰ ਚਾਰ ਬੰਦੇ ਲਿਖ ਕੇ ਦਿੰਦੇ ਨੇ ਕਿ ਭਾਈ ਤੂੰ ਅੱਜ ਆਹ ਬੋਲਣਾ ਹੈ, ਅੱਜ ਤੂੰ ਆਹ ਲੈਕਚਰ ਕਰਨਾ ਹੈ, ਅੱਜ ਕਿਸ ਕਿਸ ਜਗ੍ਹਾ ਦੇ ਉੱਤੇ ਜਾ ਰਹੇ ਹਾਂ। ਉਹ ਫਿਰ ਉਹਦਾ PA ਦੱਸਦਾ ਉਹਨੂੰ, ਕੱਲ੍ਹ ਇਸ ਜਗ੍ਹਾ ਦੇ ਉੱਤੇ ਜਾ ਰਹੇ ਹਾਂ, ਇਸ ਸੰਬੰਧ ਵਿੱਚ, ਇਸ ਸੰਬੰਧ ਦੇ ਅੰਦਰ ਫਲਾਣੇ ਬੰਦੇ ਨੇ ਅਪਾਇੰਟਮੈਂਟ ਲਈ ਹੈ। ਮਾਲਕ ਆਖਣਗੇ ਪਰਮਾਤਮਾ ਐਡਾ ਵੱਡਾ ਮੰਤਰੀ ਹੈ, ਐਡਾ ਵੱਡਾ ਰਾਜ ਕਰਨ ਵਾਲਾ, ਕਿਸੇ ਕੋਲ ਪੁੱਛਦਾ ਨਹੀਂ ਹੈ। ਫਿਰ ਮੇਰੇ ਵਰਗੇ ਦਾ ਗਲ 'ਚ ਪੱਲਾ ਪਾ ਕੇ ਫਿਰ ਕੀ ਹੈ ਕਿ ਇਹਨੂੰ ਪਰਮਾਤਮਾ ਜੀ ਬਖਸ਼ ਲਿਓ, ਇਹਨੂੰ ਸਵਰਗਾਂ 'ਚ ਥਾਂ ਦਿਓ।
ਤੇ ਹੁਣ ਕਿੱਥੋਂ ਇਹ ਸਰਟੀਫਿਕੇਟ ਲੈ ਕੇ ਆਇਆ ਜਾਂ ਮੈਂ ਜਾਂ ਕੋਈ ਭਾਈ ਸਾਹਿਬ ਜਾਂ ਗ੍ਰੰਥੀ ਸਿੰਘ ਕਿ ਜਿਹੜਾ ਸਿੱਧਾ ਸਵਰਗਾਂ ਦੇ ਵਿੱਚ ਜਾ ਕੇ ਬਾਂਹ ਫੜਾ ਦੇਗਾ ਬਾਪੂ ਜੀ ਦੀ? ਹੈ ਕੋਈ ਇੱਦਾਂ ਦਾ? ਮਾਲਕ ਆਖਣ ਲੱਗੇ ਨਾ, ਉਹ ਪਰਮਾਤਮਾ ਕਿਸੇ ਦੀ ਸਲਾਹ ਨਹੀਂ ਲੈਂਦਾ। ਅੰਤਿਮ ਅਰਦਾਸ ਉੱਤੇ ਕਰਾਏ ਹੋਏ ਅਖੰਡ ਪਾਠ ਕੇਵਲ ਇਸ ਵਾਸਤੇ ਨੇ ਕਿ ਸਾਡੇ ਪਰਿਵਾਰ ਗੁਰੂ ਦੇ ਭਾਣੇ ਦੇ ਅੰਦਰ ਆ ਜਾਏ ਕਿ ਪਰਮਾਤਮਾ ਜੀ ਉਹ ਜਿਹੜਾ ਇਨਸਾਨ ਦੁਨੀਆ ਦੇ ਉੱਤੇ ਆਇਆ ਸੀ ਉਹ ਤੇ ਚਲਿਆ ਗਿਆ, ਪਿੱਛੇ ਪਰਿਵਾਰ ਨੂੰ ਤੰਦਰੁਸਤੀ ਤੇ ਦੇਹ ਅਰੋਗਤਾ ਦਿਓ। ਆਪਣੇ ਮਨ ਚੋਂ ਭਰਮ ਕੱਢ ਦਈਏ ਵਾਲੇ। ਕਿਸੇ ਨਾ ਪੁੱਛੈ ਬਖਸ਼ੇ ਆਪ, ਤੂੰ ਪੁਰ ਸਾਗਰ ਮਾਨਕ ਹੀਰ। ਪ੍ਰਮਾਤਮਾ ਤੂੰ ਹੀ ਸਾਗਰ ਹੈ, ਤੂੰ ਹੀ ਸਾਗਰ 'ਚ ਵਸਿਆ ਹੋਇਆ ਹੀਰਾ ਹੈ। ਤੂੰ ਨਿਰਮਲ ਸੱਚ ਗੁਣੀ ਗਹੀਰ, ਤੂੰ ਨਿਰਮਲ ਹੈ, ਤੂੰ ਗੁਣੀ ਗਹੀਰ ਹੈ। ਸੁਖ ਮਾਨੇ ਭੇਟੇ ਗੁਰ ਪੀਰ, ਜਿਸ ਮਨੁੱਖ ਨੂੰ ਤੇਰੀ ਮਿਹਰ ਹੋ ਜਾਂਦੀ, ਜਿਹਨੂੰ ਤੂੰ ਮਿਲ ਜਾਂਦਾ ਹੈ, ਉਹ ਸੁੱਖਾਂ ਨੂੰ ਮਾਣਦਾ। ਏਕੋ ਸਾਹਿਬ ਏਕ ਵਜ਼ੀਰ, ਤੂੰ ਆਪ ਹੀ ਬਾਦਸ਼ਾਹ ਤੇ ਆਪ ਹੀ ਸਲਾਹਕਾਰ ਹੈ, ਆਪੇ ਹੀ ਵਜ਼ੀਰ ਹੈ। ਜਗ ਬੰਦੀ ਮੁਕਤੇ ਹਉ ਮਾਰੀ, ਸਾਰਾ ਜੱਗ ਜਿਹੜਾ ਹੈ ਉਹ ਕੈਦ ਵਿੱਚ ਹੈ, ਉਹੀ ਆਜ਼ਾਦ ਹੋ ਸਕਦਾ ਜਿਹਨੇ ਹਉਮੈ ਖਤਮ ਕਰ ਲਈ। ਜੱਗ ਗਿਆਨੀ ਵਿਰਲਾ ਉਚਾਰੀ, ਜੱਗ ਤੇ ਗਿਆਨੀ ਬੜਾ ਹੈ, ਗਿਆਨ ਸਾਰਿਆਂ ਨੂੰ ਹੈ, ਕਿਤੇ ਨਾ ਕਿਤੇ ਗੁਰੂ ਦੀ ਗੱਲ ਤੇ ਕਰਦੇ ਹੀ ਆ, ਸੁਣਦੇ ਹੀ ਆ, ਸੁਣ ਕੇ ਜਾਂਦੇ ਹੋ, ਮੈਂ ਕਰਦਾ ਹਾਂ ਜਾਂ ਕਿ ਕੋਈ ਮੈਂ ਸੁਣਦਾ ਹਾਂ ਜਾਂ ਮੈਂ ਪੜ੍ਹਦਾ ਹਾਂ। ਮਾਲਕ ਆਖਣ ਲੱਗੇ ਜੱਗ ਗਿਆਨੀ, ਸਾਰਾ ਜੱਗ ਗਿਆਨੀ ਹੈ, ਪਰ ਗੁਰਦੇਵ ਕਹਿੰਦੇ ਵਿਰਲਾ ਵਿਰਲਾ ਆਚਾਰੀ, ਕੋਈ ਵਿਰਲਾ ਹੈ ਜੋ ਉਸ ਗਿਆਨ ਨੂੰ ਆਪਣੇ ਆਚਰਣ ਵਿੱਚ ਲੈ ਕੇ ਆਉਂਦਾ ਜ਼ਿੰਦਗੀ ਦੇ ਅੰਦਰ, ਜੋ ਜ਼ਿੰਦਗੀ ਨੂੰ ਪ੍ਰੈਕਟੀਕਲ ਵਿੱਚ ਲੈ ਕੇ ਆਉਂਦਾ ਹੈ। ਮਾਲਕ ਆਖਣਗੇ ਜੱਗ ਪੰਡਤ, ਪੰਡਤ ਦਾ ਅਰਥ ਇਹ ਨਹੀਂ ਹੈ ਕੋਈ ਬੋਦੀ ਵਾਲਾ, ਪੰਡਤ ਦਾ ਅਰਥ ਹੈ ਵਿਦਵਾਨ, ਪੰਡਤ ਦਾ ਅਰਥ ਹੈ ਸਕਾਲਰ। ਮਾਲਕ ਆਖਣਗੇ ਜੱਗ ਪੰਡਤ, ਇਹ ਸਾਰਾ ਸੰਸਾਰ ਹੀ ਇੱਕ ਵਿਦਵਾਨਾਂ ਦਾ, ਹਰੇਕ ਕੋਈ ਹੈ ਪੋਸਟਾਂ ਉੱਤੇ ਪਾ ਕੇ ਫੇਸਬੁੱਕ ਹੀ ਵਿਦਵਾਨ ਨਹੀਂ ਲੱਭਦੇ, ਕਿੰਨੇ ਨੇ ਐਸੇ ਸੋਸ਼ਲ ਮੀਡੀਆ ਵਾਲੇ ਵਿਦਵਾਨ। ਮਾਲਕ ਆਖਣ ਲੱਗੇ ਜੱਗ ਪੰਡਤ ਪਰ ਵਿਰਲਾ ਵਿਚਾਰੀ, ਕੋਈ ਵਿਰਲਾ ਹੈ ਬਾਣੀ ਬਿਰਲੋ ਵਿਚਾਰਸੀ, ਕੋਈ ਵਿਰਲਾ ਹੈ ਜਿਹੜਾ ਇਸ ਬਾਣੀ ਨੂੰ ਵਿਚਾਰਦਾ ਹੈ। ਬਿਨ ਸਤਿਗੁਰ ਭੇਟੇ ਸਭ ਫਿਰੇ ਹੰਕਾਰੀ, ਸਾਰੇ ਗੁਰੂ ਨੂੰ ਮਿਲਣ ਤੋਂ ਬਿਨਾਂ ਹੰਕਾਰੀ ਤੁਰੇ ਫਿਰਦੇ ਨੇ। ਜਗ ਦੁਖੀਆ ਸੁਖੀਆ ਜਨ ਸੋਏ, ਸਾਰਾ ਸੰਸਾਰ ਦੁਖੀ ਹੈ, ਸੁਖੀ ਉਹ ਹੈ। ਜਗ ਰੋਗੀ ਭੋਗੀ ਗੁਣ ਰੋਏ, ਬੜਾ ਜੱਗ ਰੋਗੀ ਹੈ ਭੋਗੀ ਹੈ। ਮਾਲਕ ਆਖਣੇ ਗੁਣਾਂ ਤੋਂ ਸਾਰੇ ਸੱਖਣੇ ਰੋ ਰਹੇ ਨੇ। ਜਗ ਉਪਜੈ ਬਿਨਸੈ ਪਤ ਖੋਏ, ਜੱਗ ਉਪਜਦਾ ਹੈ, ਜਗਤ ਵਿੱਚ ਇੱਜ਼ਤ ਗਵਾ ਕੇ ਜੰਮਦਾ ਮਰਦਾ ਹੈ। ਮਾਲਕ ਗੁਰਮੁਖ ਹੋਵੈ ਬੂਝੈ ਸੋਏ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਆਉਂਦਾ ਇਸ ਭੇਦ ਨੂੰ ਸਮਝ ਲੈਂਦਾ ਹੈ। ਮਹਿੰਗੋ ਮੋਲ ਭਾਰੋ ਫਾਰ, ਇਹ ਪਰਮਾਤਮਾ ਦੇ ਗੁਣ ਬੜੇ ਮਹਿੰਗੇ ਨੇ, ਭਾਰ ਅਫਾਰ ਮਾਲਕ ਆਖਣੇ ਬੇਅੰਤ ਨੇ। ਅਟਲ ਅਛਲ ਗੁਰਮਤੀ ਧਾਰ, ਗੁਰੂ ਦੀ ਮੱਤ ਲੈ ਕੇ ਉਸ ਨੂੰ ਆਪਣੇ ਹਿਰਦੇ 'ਚ ਸਾਂਭ ਰੱਖੇ। ਪਰਮਾਤਮਾ ਕਦੇ ਮੁੱਲ ਨਹੀਂ ਮਿਲਦਾ। ਆਪ ਗਵਾਈਐ ਤਾਂ ਸ਼ਹਿ ਪਾਈਐ, ਔਰ ਕੈਸੀ ਚਤੁਰਾਈ। ਆਪਣੇ ਆਪ ਨੂੰ ਗਵਾਉਣਾ ਪੈਂਦਾ, ਇਹ ਕਦੇ ਮੁੱਲ ਨਹੀਂ ਲਿਆ ਜਾਂਦਾ।
ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕੰਚਨ ਦੇ ਨਾਲ, ਸੋਨੇ ਦੇ ਨਾਲ ਕਦੇ ਤੋਲ ਕੇ ਕਦੇ ਇਸ ਪਰਮਾਤਮਾ ਨੂੰ ਖਰੀਦਿਆ ਨਹੀਂ ਜਾ ਸਕਦਾ। ਜਿਹੜੀ ਭੇਟਾ ਦਿੰਦੇ ਹੋ ਸੁਖਮਨੀ ਸਾਹਿਬ ਦੀ, ਸਹਿਜ ਪਾਠ ਦੀ, ਅਖੰਡ ਪਾਠ ਦੀ, ਇਹ ਇੱਕ ਪਾਠੀ ਵਾਸਤੇ ਹੋ ਸਕਦੀ ਹੈ, ਇਹ ਗ੍ਰੰਥੀ ਵਾਸਤੇ ਹੋ ਸਕਦੀ ਹੈ, ਉਸ ਗ੍ਰੰਥੀ ਦੀ ਕਿਰਤ ਹੋ ਸਕਦੀ ਹੈ। ਪਰ ਇਹਦਾ ਮਤਲਬ ਇਹ ਨਹੀਂ ਸੀ ਸੁਖਮਨੀ ਸਾਹਿਬ ਦੀ ਬਾਣੀ ਨੂੰ ਖਰੀਦ ਲਿਆ, ਅਸੀਂ ਅਖੰਡ ਪਾਠ ਨੂੰ ਅਸੀਂ ਖਰੀਦ ਲਿਆ, ਕੀਰਤਨ ਨੂੰ ਅਸੀਂ ਖਰੀਦ ਲਿਆ, ਕਥਾ ਨੂੰ ਅਸੀਂ ਖਰੀਦ ਲਿਆ। ਇਹ ਕਿਸੇ ਦੇ ਟੈਲੈਂਟ ਦੀ, ਕਿਸੇ ਦੀ ਇਹ ਕਲਾ ਦੀ, ਇਹ ਕਿਸੇ ਕਲਾ ਦਾ ਮੁੱਲ ਹੋ ਸਕਦਾ ਹੈ। ਮਾਲਕ ਆਖਣਗੇ ਪਰ ਪਰਮਾਤਮਾ ਦੇ ਬਾਣੀ ਨੂੰ ਤੇ।